ਔਰ ਇੱਕ ਥਾਂ ਦੇ ਉੱਤੇ ਆ ਬੜੀ ਰੀਲ ਵਾਇਰਲ ਹੋ ਰਹੀ ਆ, ਭੈਣ ਗਨੀਵ ਕੌਰ ਮਜੀਠੀਆ, ਜਿਹੜੇ ਬਿਕਰਮ ਜੀ ਦੀ ਪਤਨੀ ਨੇ, ਸਾਡੇ
ਸਿੰਘ ਬਿਕਰਮ ਸਿੰਘ ਮਜੀਠੇ ਦਾ ਡਰ, ਉਹ ਸ਼ੋਲੇ 'ਚ ਕਹਿੰਦੇ ਸੀ ਨਾ, ਗੱਬਰ ਆ ਗਿਆ ਗੱਬਰ, ਬੱਚਿਆਂ ਨੂੰ ਕਹਿੰਦੇ ਸੀ। ਉਹ ਇੱਥੇ ਹੁਣੇ ਆਪ ਵਾਲੇ ਕਹਿੰਦੇ ਮਜੀਠਾ ਆ ਗਿਆ ਮਜੀਠਾ।
ਔਰ ਇੱਕ ਥਾਂ ਦੇ ਉੱਤੇ ਆ ਬੜੀ ਰੀਲ ਵਾਇਰਲ ਹੋ ਰਹੀ ਆ, ਭੈਣ ਗਨੀਵ ਕੌਰ ਮਜੀਠੀਆ, ਜਿਹੜੇ ਬਿਕਰਮ ਜੀ ਦੀ ਪਤਨੀ ਨੇ, ਸਾਡੇ ਐਮਐਲਏ ਵੀ ਨੇ ਵਿਧਾਨ ਸਭਾ ਹਲਕੇ ਮਜੀਠੇ ਦੇ ਉੱਤੋਂ, ਉਹਨਾਂ ਦੀ ਇੱਕ ਰੀਲ ਬੜੀ ਵਾਇਰਲ ਹੋ ਰਹੀ ਆ ਕਿ ਬਿਕਰਮ ਮਜੀਠੀਏ ਦੀ ਇੰਨੀ ਦਹਿਸ਼ਤ ਆ ਕਿ ਜਿਵੇਂ ਸ਼ੋਲੇ ਫਿਲਮ ਦੇ ਵਿੱਚ ਗੱਬਰ ਦੀ ਸੀਗੀ। ਔਰ ਇਹ ਲੋਕ ਮਹਿਸੂਸ ਕਰਦੇ ਆ, ਉਹ ਚਾਹੇ ਸਰਕਾਰ ਨੂੰ ਕਹਿ ਰਹੇ ਆ ਕਿ ਬਿਕਰਮ ਨੂੰ ਐ ਲੋਕ ਮਹਿਸੂਸ ਕਰਦੇ ਆ ਜਿਵੇਂ ਗੱਬਰ ਆ ਗਿਆ। ਮੈਂ ਭੈਣ ਜੀ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਬਿਲਕੁਲ ਮੈਂ ਤੁਹਾਡੇ ਨਾਲ ਸੌ ਪਰਸੈਂਟ ਸਹਿਮਤ ਆ। ਬਿਕਰਮ ਮਜੀਠੀਏ ਦੀ ਪੰਜਾਬ ਦੇ ਵਿੱਚ ਇੰਨੀ ਦਹਿਸ਼ਤ ਸੀ ਤੇ ਇੰਨੀ ਦਹਿਸ਼ਤ ਹੈ ਜਿਵੇਂ ਸ਼ੋਲੇ ਫਿਲਮ ਦੇ ਵਿੱਚ ਗੱਬਰ ਦੀ ਸੀਗੀ। ਪਰ ਫਿਲਮ ਦੇ ਵਿੱਚ ਜੇ ਤੁਹਾਨੂੰ ਚੇਤਾ ਹੋਵੇ ਤੇ ਗੱਬਰ ਦਾ ਕਿਰਦਾਰ ਤੇ ਚੈੱਕ ਕਰ ਲਓ, ਜਿਵੇਂ ਉਹਨੇ ਫਿਲਮ ਦੇ ਵਿੱਚ ਲੁੱਟਣ ਦੇ ਵਿੱਚ ਲੋਕਾਂ ਨੂੰ ਤੇ ਤਸ਼ੱਦਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਨਾ ਛੱਡੀ, ਤੇ ਉਸੇ ਤਰੀਕੇ ਬਿਕਰਮ ਮਜੀਠੀਏ ਨੇ ਵੀ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਅੱਜ ਜਿਹੜੇ ਪਰਚੇ ਨੂੰ ਤੁਸੀਂ ਜਾਲੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਉਸ ਇਹੋ ਜਿਹੇ ਤੁਸੀਂ ਹਜ਼ਾਰਾਂ ਪਰਚੇ ਦਿੱਤੇ ਦੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ, ਤੁਸੀਂ ਤੇ ਪੈਸੇ ਦੇ ਲੈਣ ਦੇਣ 'ਚ ਇਹੋ ਜਿਹੇ ਪਰਚੇ ਦੇ ਦਿੰਦੇ ਰਹੇ ਹੋ ਕਿ ਬੰਦੇ ਦਿੱਲੀਓਂ ਤੇ ਗੁਜਰਾਤ ਤੱਕ ਤੋਂ ਯੂਪੀ ਤੱਕ ਚੁੱਕ ਕੇ ਲਿਆਉਂਦੇ ਸੀਗੇ, ਜਿਨ੍ਹਾਂ ਨੂੰ ਦਿੱਲੀ ਆਉਂਦਿਆਂ ਤੱਕ ਇੰਨਾ ਤਸ਼ੱਦਦ ਕੀਤਾ ਜਾਂਦਾ ਸੀ, ਚੰਡੀਗੜ੍ਹ ਤੱਕ ਕਿ ਉਹ ਸਰੈਂਡਰ ਹੀ ਕਰ ਜਾਂਦੇ ਸੀਗੇ ਔਰ ਸਾਰਾ ਕੁਝ ਹੀ ਤੁਹਾਡੇ ਨਾਂ ਲਾਉਣ ਨੂੰ ਤੁਹਾਡੇ ਕਹਿਣ ਦੇ ਉੱਤੇ ਤਿਆਰ ਹੋ ਜਾਂਦੇ ਸੀਗੇ। ਵਾਕਿਆ ਹੀ ਬਿਕਰਮ ਸਿੰਘ ਮਜੀਠੀਆ ਜਿਹੜਾ ਪੰਜਾਬ ਦਾ ਗੱਬਰ ਆ। ਔਰ ਮੈਂ ਇੱਕ ਗੱਲ ਅਖੀਰ ਦੇ ਵਿੱਚ ਇਹੋ ਕਹੂੰਗਾ ਕਿ ਕੰਮ ਜਿਹੜੇ ਆ ਨਾ ਸੋਚ ਸਮਝ ਕੇ ਕਰਨੇ ਚਾਹੀਦੇ। ਮੈਂ ਨਹੀਂ ਕਹਿੰਦਾ ਵੀ ਇਸ ਦੁਨੀਆ 'ਚ ਕੋਈ ਸਾਫ਼ ਸੁਥਰਾ ਹੋਊਗਾ, ਪਰ ਫਿਰ ਵੀ ਕਿਤੇ ਨਾ ਕਿਤੇ ਪ੍ਰਮਾਤਮਾ ਨੂੰ ਜਵਾਬਦੇਹ ਹੋਣਾ ਪੈਣਾ ਵਾ। ਅਖੀਰ 'ਚ ਮੈਂ ਇਹੋ ਗੱਲ ਕਹਿਣੀ ਚਾਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਹੁਣ ਵੀ ਵੇਲਾ ਵਾ, ਪੰਜਾਬ ਦੇ ਨਾਲ ਖਲੋਵੋ, ਨਾ ਕਿ ਇਹੋ ਜਿਹੇ ਨਸ਼ੇ ਤੇ ਇਹੋ ਜਿਹੇ ਜਿਹੜੇ ਲੋਕ ਇਹਨਾਂ ਦੋਸ਼ਾਂ 'ਚ ਫਸੇ ਆ ਉਹਨਾਂ ਨੂੰ ਬਚਾਉਣ ਦੇ ਵਿੱਚ ਉਹਨਾਂ ਦੇ ਨਾਲ ਖਲੋਵੋ, ਨਹੀਂ ਤੇ ਹਾਲਤ ਇਹ ਬਣ ਚੁੱਕੀ ਆ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਕਹਿੰਦਿਆਂ ਸ਼ਰਮ ਆਉਂਦੀ, ਕਿਉਂਕਿ ਸਾਡਾ ਜਿਹੜਾ ਸਿਆਸੀ ਜਨਮ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਗੋਦ ਦੇ ਵਿੱਚ ਹੋਇਆ ਵਾ। ਔਰ ਇਸ ਤਰੀਕੇ ਬਦਤਰ ਹਾਲਾਤ ਕਰ ਦਿੱਤੇ ਨੇ ਤੁਸੀਂ ਤੇ ਤੁਹਾਡੇ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵਿਲਨ ਦੇ ਤੌਰ ਦੇ ਉੱਤੇ, ਖਲਨਾਇਕ ਦੇ ਤੌਰ ਦੇ ਉੱਤੇ ਵੇਖਿਆ ਜਾਂਦਾ ਵਾ। ਤੇ ਮੈਂ ਤੁਹਾਨੂੰ ਅਖੀਰ 'ਚ ਇਹ ਸਲਾਹ ਦਊਂਗਾ ਕਿ ਅਜੇ ਵੀ ਟਾਈਮ ਆ, ਪੰਜਾਬ ਦੇ ਲੋਕਾਂ ਲਈ ਕੰਮ ਕਰੋ, ਪੰਜਾਬ ਦੇ ਹਿੱਤਾਂ ਲਈ ਕੰਮ ਕਰੋ। ਜਿਵੇਂ ਕਹਿੰਦੇ ਆ ਨਾ, ਬਾਬਾ ਬੁੱਲ੍ਹੇ ਸ਼ਾਹ ਨੇ ਬੜਾ ਵਧੀਆ ਲਿਖਿਆ ਕਿ ਬੁੱਲ੍ਹਿਆ ਚਾਦਰ ਮੈਲੀ ਤੇ ਸਾਬਣ ਥੋੜਾ, ਬੈਠ ਕਿਨਾਰੇ ਧੋਵੇਂਗਾ, ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਧੋਵੇਂਗਾ ਫਿਰ।